ਅੱਜ ਸਮਾਂ ਆ ਕਿ ਉਹ ਦੇਸ਼ ਦਾ ਸੰਵਿਧਾਨ, ਜਿਹਦੇ ਕਰਕੇ ਅੱਜ ਮੈਂ ਆਪਣੀ ਬੁਲੰਦ ਆਵਾਜ਼ ਦੇ ਵਿੱਚ ਗੱਲ ਕਰ ਰਿਹਾ, ਅੱਜ ਉਹ ਦੇਸ਼ ਦਾ ਸੰਵਿਧਾਨ ਜਿਹਦੇ ਕਰਕੇ ਅੱਜ ਸਾਡੀ ਮਾਂ ਔਰ ਭੈਣ ਦੇ ਸਿਰ ਦੇ ਉੱਤੇ ਚੁੰਨੀ ਹੈ, ਅੱਜ ਉਹ ਦੇਸ਼ ਦਾ ਸੰਵਿਧਾਨ ਜਿਹਦੇ ਕਰਕੇ ਅੱਜ ਸਾਡੇ ਬਾਪ ਦੇ ਸਿਰ ਦੇ ਉੱਤੇ ਪੱਗ ਆ, ਜਿਹਦੇ ਕਰਕੇ ਅੱਜ ਸਾਡੇ ਤਨ ਦੇ ਉੱਤੇ ਫਟੇ ਲਗਾਰਾਂ ਤੋਂ ਚੰਗੇ ਕੱਪੜੇ ਪਹਿਨ ਹੋ ਗਏ, ਅੱਜ ਉਹ ਸੰਵਿਧਾਨ ਖਤਰੇ ਦੇ ਵਿੱਚ ਹੈ ਸਾਥੀਓ। ਅੱਜ ਆਪਾਂ ਜੇ ਹੋਰ ਕੁਝ ਨਾ ਵੀ ਕਰੀਏ, ਜੇ ਹੋਰ ਕੁਝ ਨਾ ਵੀ ਕਰੀਏ, ਸਿਰਫ ਇੱਕੋ ਹੀ ਕੰਮ ਕਰ ਲਈਏ, ਇੱਕੋ ਹੀ ਤਹਈਆ ਕਰ ਲਈਏ ਕਿ ਬਾਬਾ ਸਾਹਿਬ ਦਾ ਉਹ ਮਹਾਨ ਗ੍ਰੰਥ ਜਿਹੜਾ ਆ, ਜਿਹਨੇ ਸਾਨੂੰ ਇਨਸਾਨ ਬਣਾਇਆ, ਨਹੀਂ ਤਾਂ ਅਸੀਂ ਜਾਨਵਰਾਂ ਤੋਂ ਵੀ ਭੈੜੀ ਜ਼ਿੰਦਗੀ ਬਤੀਤ ਕਰਦੇ ਸੀ, ਉਸ ਮਹਾਨ ਗ੍ਰੰਥ ਨੂੰ ਬਚਾ ਲਈਏ, ਬਚਾ ਲਈਏ। ਜੇ ਆਪਾਂ ਬਚਾਉਣ ਵਿੱਚ ਕਾਮਯਾਬ ਹੋ ਗਏ ਤਾਂ ਆਹ ਬੱਚੇ ਜਿਹੜੇ ਆ, ਇਹ ਬੱਚੇ ਸਾਡੇ ਜਿਹੜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਖੁੱਲ੍ਹੀ ਹਵਾ 'ਚ ਸਾਹ ਲੈ ਸਕਦੇ ਆ।